E ਅਰੇ ਜੀ ਇਹ ਵਾਰਦਾਤੀ ਕਰਨ ਆਉਂਦੇ ਸੀ ਜਦੋਂ ਇਹ ਵਾਰਦਾਤ ਨੂੰ ਅੰਜਾਮ ਦੇ ਦਿੰਦੇ ਸੀ ਇਹਨਾਂ ਨਾਲ ਪੰਜਾਬ ਦੇ ਵਿੱਚ ਹੋਰ ਵੀ ਵਾਰਦਾਤਾਂ ਸਾਡੇ ਕੋਲ ਸਮਝਿਆ ਜਾਂਦੀਆਂ ਜਿਵੇਂ ਇਹਨਾਂ ਦਾ ਮੋਟੋ ਸਪਰੈਂਡ ਦੀ ਵਾਰਦਾਤ ਕਰਦਾ ਵੀ ਇਹਨਾਂ ਜੋ ਇੱਕ ਖਾਬਾ ਬਣ ਜਾਂਦਾ ਸੀ ਤੇ ਦੂਜੇ ਦੋ ਇਹਨਾਂ ਦੇ ਗੈਸ ਬੰਦ ਹੁੰਦਾ ਜੋੜ ਕੇ ਰੇਡੀ ਨੂੰ ਜੋੜ ਕੇ ਬੰਤੀ ਨੂੰ ਆਪਣੇ ਜਾਲ ਦੇ ਵਿੱਚ ਪਸਾ ਲੈਂਦੇ ਵੀ ਇਹ ਵੱਡੇ ਵੱਡੇ ਕਰਨੀ ਵਾਲੇ ਬਾਬਾ ਜੀ ਨੇ ਉਹ ਚਾਤ ਗੱਲਾਂ ਉਹਨਾਂ ਨੂੰ ਤਰਾ ਕੇ ਵੀ ਸਾਡਾ ਵੀ ਇਹ ਬਾਬਾ ਜੀ ਨੇ ਕੰਮ ਕੀਤਾ ਇਸ ਤਰੀਕੇ ਨਾਲ ਉਹਨਾਂ ਨੂੰ ਉਲਝਾ ਕੇ ਇਹਨਾਂ ਦੀ ਜੋ ਪਲਾਨ ਹੁੰਦਾ 20% ਸਪੈਕਟਰ ਖੋਲ ਜਾਣਾ ਉਹਨਾਂ ਨੂੰ ਉਝਾ ਕੇ ਤੁਹਾਡਾ ਸੋਨਾ ਡਬਲ ਕਰ ਦਿਆਂਗੇ ਜੇ ਤੁਹਾਡਾ ਅੱਜ ਕੰਮ ਹੋ ਜੂਗਾ ਇਸ ਤਰੀਕੇ ਨਾਲ ਉਹਨਾਂ ਦਾ ਸੋਨਾ ਲਾ ਦੇਣਾ ਉਹਦੇ ਤੋਂ ਇੰਟਰਵਿਊ ਜ਼ਹਿਰ ਤਰੀਕੇ ਨਾਲ ਜਾਲ ਪੁਛਾ ਕੇ ਤੇ ਉਹਨਾਂ ਸਰਕਾਰ ਦੇ ਕਹਿਣਾ ਪੂਰਾ ਹੈ ਕਿ ਉਹ ਇਹਨਾਂ ਦਾ ਸੀ ਕਰਮਕਾਂਡ ਤੋਂ ਇਹਨਾਂ ਦਾ ਕ੍ਰਿਮੀਨਲ ਬੈਕਗ੍ਰਾਉਂਡ ਚ ਜਿਹਨਾਂ ਨੂੰ ਕੋਈ ਸੱਭਾ ਵਾਲਾ ਯਾਰ ਤੇ ਇਹਨਾਂ ਸਾਹਰੇ ਪੇਸ਼ ਆਣ ਮੈਨੇ ਵੱਡੇ ਬਾਤ ਕਰਕੇ ਕੋਈ ਜਾ ਇਹਨਾਂ ਨੇ ਤਾਂ ਮੈਂ ਅਜਾ ਚੋਲਾ ਪਾ ਕੇ ਇਹੋ ਗੱਲਾਂ ਬਾਤਾਂ ਜਿਹੜੇ ਆਉਂਦੇ ਨੇ ਉਹ ਵੀ ਜਿਹੜੇ ਆਖੀਂ ਜ਼ਰੂਰ ਵਿਅਕਤੀਆਂ ਦੀਆਂ ਗੱਲਾਂ ਦੇ ਵਿੱਚੋਂ ਸਾਕੇ ਨੌਸਰਵਾਜ ਜੀ ਢੰਗ ਨਾਲ ਉਹਨਾਂ ਤੋਂ ਇਹ ਲਹਾ ਲੈਂਦੇ ਸੀ ਉਹਨਾਂ ਦਾ ਸੋਨਾ ਉਹਨਾਂ ਨੂੰ